ਪਹਿਲਾਂ ਹੀ ਬਾਹਰ ਬੈਠ ਗਏ। ਪਾਈਏ ਦਾਣੇ। ਆਹ ਦੋਏ ਬੱਚੇ ਦੇਖ ਲਓ, ਆਹ ਹੁਣ ਫੇਰ ਫਿਰਦੇ ਨੇ, ਜਿਹੜੇ ਨੀਲੇ ਉੱਪਰ ਬੈਠ ਜਾਂਦੇ ਆ ਕੇ ਗੋਲੇ। ਇਹ ਪਤਾ ਨਹੀਂ ਕਿੱਥੋਂ ਆ ਗਏ ਹੁਣੇ, ਹੁਣ ਕੇ ਆਏ ਨੇ ਇਹ 2 ਦਿਨ ਦੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਅੱਜ ਕਰਾਵਾਂਗੇ ਸ਼ੌਂਕ ਤੁਹਾਨੂੰ ਹਰੀਆਂ ਅੱਖਾਂ ਵਾਲੇ ਕਬੂਤਰਾਂ ਦਾ ਬਾਈ। ਤੇ ਕੱਲ੍ਹ ਥੋੜ੍ਹਾ ਜਿਹਾ ਮਿਸ ਹੋ ਗਿਆ ਕੰਮ, ਭੁੱਲ ਗਿਆ ਮੈਂ, ਹੋਰੇ ਪਾਸੇ ਅਲਝ ਗਏ ਤੇ। ਹਾਂ ਬਈ, ਆਹ ਏ ਬਈ ਪੋਟੇ ਪੂੰਛ ਵਾਲੇ ਦਾ, ਹਰਾ ਪੋਟਾ ਹਰੀ ਪੂੰਛ ਵਾਲੇ ਦਾ, ਜਿਹੜਾ ਉੜਦਾ ਤਾ ਕਬੂਤਰ ਭੱਜ ਗਿਆ ਤਾ, ਉਹਦਾ ਬਾਪ। ਬੱਚੇ ਕਾਇਮ ਨੇ, ਓਕੇ ਰਿਪੋਰਟ ਹੈ। ਤੇ ਪਾਣੀ ਪੂਣੀ ਕਰੀਏ ਜੀ। 1 ਮਿੰਟ, ਸਾਫ਼ ਹੈ? ਬਿਲਕੁਲ ਸਾਫ਼ ਹੈ। ਪਾਣੀ ਹੋਰ ਲਿਆ ਕੇ ਪਾਉਣਾ ਹੈ। ਤੇ ਦਾਣੇ ਆ ਪਏ ਨੇ, ਦਾਣੇ ਪਾ ਦਿੰਦੇ ਆਪਾਂ। ਆ ਕੀ ਹੋ ਗਿਆ? ਕੁਛ ਫਸਿਆ ਲੱਗਦਾ ਇਹਦੇ 'ਚ, ਹੈਂ? ਆ ਕੇ ਦੇਖਦਾ। ਪਾਣੀ ਪਾ ਲੈਂਦੇ ਆਪਾਂ, ਆਹ ਡੱਬਾ ਲੈ ਲੈਂਦੇ ਨੂਰੀ ਵਾਲਾ, ਸਾਫ਼ ਹੈ। ਮੌਸਮ ਬਹੁਤ ਖਰਾਬ ਹੈ, ਕਦੇ ਧੁੱਪ ਕਦੇ ਮੀਂਹ। ਅੱਛਾ, ਪਲੇਟ ਲੱਗੀ ਸੀ ਤਾਂ ਹੀ ਅੱਕਰ ਆ ਯਾਰ। ਕਬੂਤਰੀ ਕਿੱਥੇ ਆ? ਵਿਸਾਖੀ ਉਹੀ ਨਿਕਲੂ ਜੇ ਨਿਕਲੂ। ਲੈ, ਇਹ ਤਾਂ ਭਰ ਗਿਆ। ਓਕੇ ਰਿਪੋਰਟ, ਰੱਖ ਦਈਏ, ਇਹਨੂੰ ਵੀ ਰੱਖ ਦਿੰਦੇ ਆ। ਲੈ, ਸਾਲਿਆਂ ਨੇ ਆਹ ਵੀ ਗੰਦੀ ਕਰਤੀ ਇੱਕ ਦਿਨ 'ਚ ਪਲੇਟ। ਖੜ ਜਾ, ਖੜ ਜਾ, ਆਹ ਦੇਖ ਕਿਵੇਂ ਭੱਜਦੇ ਆ ਬਾਹਰ ਨੂੰ। ਸਰ੍ਹੋਂ ਥੋੜ੍ਹੀ ਆ, ਸਰ੍ਹੋਂ ਪਾਉਣੇ ਆਪਾਂ ਇੱਥੇ ਸਾਫ਼ ਜਗ੍ਹਾ, ਜਿੱਥੇ ਜਿੱਥੇ ਸਾਫ਼ ਹੈ ਜਗ੍ਹਾ, ਉੱਥੇ ਉੱਥੇ ਪਾਉਣੀ ਹੈ। ਲੈ, ਸਰ੍ਹੋਂ ਪਾਤੀ, ਉਹਦੇ ਬਾਅਦ ਪਾ ਦਈਏ ਦਾਣੇ। ਚੱਕੋ ਬਈ, ਓਕੇ ਰਿਪੋਰਟ। ਇਹਨਾਂ ਦਾ ਹੋਇਆ ਕੰਮ ਡਨ। ਹੁਣ ਦੇਖੀ ਉਤੇਰੀ ਉਧਰ ਨੂੰ ਦੇਖ ਲਈਏ, ਦਾਣੇ ਦੂਣੇ ਹੈਗੇ, ਜੇ ਦਾਣੇ ਹੋਏ ਠੀਕ ਹੈ, ਨਹੀਂ ਫਿਰ ਪਾ ਦਾਂਗੇ। ਪਾਣੀ ਪੂਣੀ ਕਰ ਦਿੰਦੇ ਆ ਚੇਂਜ। ਆ ਬੱਚਾ ਦੇਖਿਓ ਕਿੱਥੇ ਆ ਗਿਆ ਬੈਠਾ। ਲਾਗੇ ਬਾਹਰ ਜੇ ਨਿਕਲਣੇ ਵੀ। ਓਹੋ, ਇੱਕ ਤਾਂ ਜਾਲੀ ਸਾਲੀ ਬੜੀ ਤੰਗ ਕਰਦੀ ਹੈ ਯਾਰ।
ਦਾਣੇ ਆਹ ਬੱਚੇ ਦੇਖੋ ਤਾਂ ਫਿਰ ਕੈਮ ਨੇ। ਕਿੱਧਰ ਜਾਣਾ ਭਾਈ? ਸਾਲੇ ਹੁਣ ਤੇ ਹੀ ਬਾਹਰ ਨਿਕਲਣ ਦੀਆਂ ਕਰਦੇ ਹੋ ਗੱਲਾਂ। ਪਾਣੀ ਬਹੁਤ ਗੰਦਾ ਕਰਤਾ ਓਏ। ਖੜ ਜਾਓ ਬਾਈ, ਮੈਂ ਇਹਨਾਂ ਨੂੰ ਪਾਣੀ ਪੂਣੀ ਬਦਲਾਂ। ਕਰਤਾ ਬਾਈ ਪਾਣੀ ਦਾ ਚੇਂਜ। ਤੇ ਦਾਣੇ ਵੀ ਮੈਂ ਲੈ ਆਇਆ, ਸਰੋਂ ਇਹਨਾਂ ਨੂੰ ਪਾਉਣੀ ਆ ਸ਼ਾਮ ਨੂੰ, ਕਿਉਂਕਿ ਕੱਲੀ ਸਰੋਂ ਹੀ ਖਾਈ ਜਾਂਦੇ ਨੇ। ਇਹ ਚੱਕੋ ਬਈ, ਓਕੇ ਰਿਪੋਰਟ ਹੈ, ਕਿਉਂਕਿ ਹੁਣ ਚਾਰੇ ਜੋੜੇ ਰਹਿ ਗਏ ਇਹਦੇ 'ਚ। ਪਾਣੀ ਚੇਂਜ ਕਰਤਾ, ਇਹਨਾਂ ਦਾ ਵੀ ਕੰਮ ਡਨ ਹੋ ਗਿਆ, ਰਹਿ ਗਿਆ ਉੱਪਰ ਵਾਲਿਆਂ ਦਾ। ਤੇ ਹਰੀਆਂ ਅੱਖਾਂ ਵਾਲੇ ਕਬੂਤਰ ਦਿਖਾਉਣੇ ਆ ਤੁਹਾਨੂੰ, ਉਹ ਦਿਖਾਉਣੇ ਠਹਿਰ ਕੇ, ਉੱਪਰ ਵੀ ਜਾਣਾ ਹਲੇ ਰੁਕ ਕੇ। ਤੇ ਨੂਰੀ ਆਪਣੀ ਅੱਜ ਹੈ ਨਹੀਂ ਇੱਥੇ, ਕਿੱਧਰ ਗਈ? ਐਂ ਤਾਂ ਹੋ ਹੀ ਨਹੀਂ ਸਕਦਾ ਯਾਰ। ਹੈਂ, ਇੱਧਰ ਵੀ ਨਹੀਂ, ਕਿੱਧਰ ਗਈ? ਲੈ, ਆਹ ਲੇਟ ਰਹੀ ਹੈ, ਆਰਾਮ ਨਾਲ ਸੁੱਤੀ ਪਈ ਹੈ ਨਜ਼ਾਰੇ ਨਾਲ। ਨੂਰੀ, ਡਰਾਏ ਦਿੱਤਾ ਤਾਂ ਸਾਲੀ ਨੇ। ਨੂਰੀ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਰਿਪੋਰਟ। ਸਾਲੀ ਨੇ ਡਰਾਏ ਦਿੱਤਾ ਤਾਂ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਾਹਤੇ ਇੱਕਣ ਗਿਰੀ ਪਈ ਐ। ਅੱਗੇ ਤਾਂ ਇੱਕਣ ਪੈਂਦੀ ਨਹੀਂ ਹੈਗੀ ਇੰਨੀ ਨੀਂਦ 'ਚ। ਤੇ ਚਲੋ ਆਪਣਾ ਇੱਧਰਲਾ ਵੀ ਕੰਮ ਨਿਬੜ ਗਿਆ, ਉੱਧਰਲਾ ਵੀ ਨਿਬੜ ਗਿਆ। ਤੇ ਉੱਪਰ ਚੱਲਦੇ ਆਂ ਰੁਕ ਕੇ ਥੋੜ੍ਹਾ ਜਿਹਾ, ਹਲੇ ਗਰਮੀ ਜੀ ਬਹੁਤ ਹੈ, ਹਲੇ ਸਵੇਰ ਦਾ ਹੀ ਟਾਈਮ ਹੈ ਵੈਸੇ ਤਾਂ। ਪਹੁੰਚ ਗਏ ਵੀ ਕੋਠੇ ਤੇ, ਪਾਣੀ ਪੂਣੀ ਲੈ ਕੇ ਇੱਥੇ ਰੱਖ ਦਿੰਨੇ ਆ ਇੰਨੇ। ਕਬੂਤਰ ਦੇਖੀਏ ਕੋਈ ਉੱਡਦਾ, ਦੋ ਉੱਡਦੇ ਨੇ। ਆਪਾਂ ਵੀ ਕੱਢੀਏ ਇਹਨਾਂ ਚੋਂ ਦੋ ਚਾਰ। ਚਲੋ ਫੜ ਲਵਾਂ ਪਹਿਲਾਂ। ਚਲੋ ਬਈ, ਚੱਲਦੇ ਆਂ ਅੰਦਰ। ਤੂੰ ਚੱਲ ਬਈ ਸ਼ਾਹ ਕੇ ਅੰਦਰ। ਵੱਡਾ ਕਬੂਤਰ ਹੈ ਜੋੜਿਆਂ ਵਾਲਾ ਇਹ, ਜਿਹੜੇ ਥੱਲੋਂ ਲੈ ਕੇ ਆਏ ਸੀ। ਕਿਉਂ ਭਾਈ, ਜਾਣਾ ਨਹੀਂ ਅੰਦਰ? ਇੱਧਰੋਂ ਕਿਹੜੇ ਕਿਹੜੇ ਕੱਢਣੇ ਵਾਲੇ ਨੇ ਬਾਈ? ਇਹ ਵੀ ਉਡੂਗਾ, ਇਹ ਵੀ ਉਡੂ, ਇਹ ਵੀ ਉਡੂ, ਇਹ ਤਿੰਨੇ ਉੜਨਗੇ। ਤੈਨੂੰ ਸ਼ਾਖਿਆ ਹੁਣ ਮੈਂ ਕਿਵੇਂ ਫੜਾਂ? ਲੈ ਕਬੂਤਰ ਦੇਖੋ, ਕਬੂਤਰ ਚੀਜ਼ ਹੈ ਇਹ। ਉੱਤੇ ਖੜ ਜਾਓ ਬਾਈ, ਇੱਕ ਮਿੰਟ ਫੜ ਲੈਣ ਦਿਓ। ਚੱਕੋ ਬਾਈ, ਛੇ ਕਬੂਤਰ ਕੱਢ ਲਏ ਬਾਹਰ। ਇੱਕ ਰੰਗੀਲਾ, ਸੁਰਖਾ ਗੁਲਾਬੀ ਕੱਛਾਂ ਵਾਲਾ ਤੇ ਕੱਛ ਝਾਲਰ ਵਾਲਾ, ਕਲਸਿਰਾ, ਕਾਲੇ ਡੂਸੇ ਵਾਲਾ ਤੇ ਪੋਟੇ ਪਿੱਠ ਵਾਲਾ। ਨਵੇਂ ਤਰੀਕੇ ਨਾਲ ਉਡਾਉਣੇ ਅੱਜ, ਇੱਥੋਂ ਹੀ ਲੈਂਡਿੰਗ ਕਰਾਵਾਂਗੇ। ਲੈਂਡਿੰਗ ਨਹੀਂ, ਫਲਾਈ ਕਰਾਵਾਂਗੇ। ਉੜੋ, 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 ਉੜੋ। ਚਲੋ, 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 ਬਾਹਰ ਚਲੋ। ਇੱਕ ਗਿਆ, ਦੋ ਗਏ, ਤਿੰਨ ਗਏ, ਚਾਰ ਗਏ। ਚੱਲ ਬਈ ਤੂੰ ਵੀ। ਕਿਹਨੂੰ ਉਡੀਕਦਾ? ਪੰਜ ਗਏ, ਛੇ ਗਏ।
ਲਓ ਵੀ, ਛੇ ਦੇ ਛੇ ਉੜ ਗਏ। ਕਿੱਥੇ ਨੇ? ਆ ਲਓ। ਓਕੇ ਰਿਪੋਰਟਾਂ। ਆ ਜਾਂਦੇ ਆ ਛੇ ਦੇ ਛੇ ਉਹ। ਇਹਨਾਂ ਨੂੰ ਉੜਨ ਦਿਓ ਇੰਨੇ। ਇੱਧਰ ਇਹਨੂੰ ਪਾ ਦਿੰਦੇ ਪਹਿਲਾਂ ਦਾਣੇ, ਕਿਉਂਕਿ ਇਹਨਾਂ ਨੂੰ ਦਾਣੇ ਚਕਾ ਕੇ ਅੰਦਰ, ਫੇਰ ਆ ਜਿਵੇਂ ਮਰਜ਼ੀ ਇੱਥੇ ਬੈਠਣ। ਪਾਣੀ ਪੂਣੀ ਕਰਨ ਦਿਓ ਚੇਂਜ ਪਹਿਲਾਂ। ਲਓ ਵੀ, ਇਹਨਾਂ ਨੂੰ ਪਾਤੇ ਦਾਣੇ, ਪਾਣੀ ਵੀ ਪਾਤਾ। ਇਹਨਾਂ ਨੂੰ ਆਪਾਂ ਖੋਲ੍ਹ ਦੇਣਾ, ਖੜ੍ਹ ਜੋ, ਬਹੁਤ ਤੇਜ਼ ਆਉਣਾ ਇਹਨਾਂ ਨੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਪਹਿਲਾਂ ਢੱਕਣ ਇੱਥੇ ਰੱਖ ਦਈਏ। ਸਾਰੇ ਹੀ ਆ ਗਏ ਬਾਹਰ, ਖਾ ਰਹੇ ਨੇ ਦਾਣੇ। ਦਾਣੇ ਦੂਣੇ ਖਾਣਗੇ, ਪਾਣੀ ਪੀਣਗੇ, ਫੇਰ ਵਾੜਦੇ ਇਹਨਾਂ ਨੂੰ ਅੰਦਰ। ਖਾ ਲਓ ਵੀ, ਖਾ ਲਓ ਫਟਾਫਟ। ਤੇ ਦੂਜਿਆਂ ਤੇ ਨਿਗਾਹ ਮਰਾ ਦਾਂ। ਦੇਖੋ ਫਿਰ ਜਾਂਦੇ ਆ ਉੱਪਰ ਨੂੰ ਅੱਜ, ਕਿਉਂਕਿ ਕਾਫੀ ਦਿਨ ਮਗਰੋਂ ਕੱਢੇ ਆ ਨਾ। ਸਾਰੇ ਹੀ ਫਿਰ ਰਹੇ ਨੇ ਛੇ ਦੇ ਛੇ ਉਹ। ਇੱਕ ਆਹ ਕਿਸੇ ਦਾ ਫਿਰਦਾ, ਆਪਣੇ ਤਾਂ ਆਹ ਇਕੱਠੇ ਹੀ ਫਿਰਦੇ ਨੇ। ਚਲੋ ਉੜਨ ਦਿਓ ਇਹਨਾਂ ਨੂੰ ਇੰਨੇ। ਇੱਕਣ ਸੀਜ਼ਨ ਚ ਉੜਨੇ ਚਾਹੀਦੇ ਤੇ ਇਹ ਪੰਜੇ ਛੇ, ਹਨਾ, ਜਿਹੜੇ ਤੁਹਾਨੂੰ ਪਤਾ ਹੈ ਤੰਗ ਕਰਦੇ ਹੁੰਦੇ ਤੇ ਆਪਾਂ ਨੂੰ ਗੇੜਾ ਨਹੀਂ ਤੇ ਕੱਢਦੇ। ਇੱਕ ਉਹ ਫਿਰਦਾ, ਪੰਜ ਆਹ ਫਿਰਦੇ ਇਕੱਠੇ। ਹੁਣ ਸਾਲੇ ਬਥੇਰਾ ਉੜਦੇ ਨੇ, ਸੀਜ਼ਨ 'ਚ ਡੱਕਾ ਨਹੀਂ ਤੋੜਿਆ ਇਹਨਾਂ ਨੇ, ਇਹਨਾਂ ਨੇ ਤਾਂ ਰੱਜ ਲਏ। ਭੱਜ ਭੱਜ ਆਉਂਦੇ ਆ ਪਾਣੀ ਵੱਲ ਨੂੰ। ਲਓ ਮਿੱਤਰੋ, ਢਾਂਗੀ ਕਰੀਏ ਖੜ੍ਹੀ, ਟਾਈਮ ਹੋ ਗਿਆ ਬਹੁਤ, ਫੇਰ ਨੇਰੇ ਵਾਲਾ ਕੰਮ ਹੋ ਜਾਣਾ। ਆਹ ਤਾਂ ਫਿਰਦੇ ਆ ਚਾਰ ਆ, ਪੰਜ, ਛੇ, ਛੇ ਉਹ ਫਿਰਦੇ ਨੇ। ਇੱਧਰ ਮੀਂਹ ਜਿਹੀ ਦੀ ਆਵਾਜ਼ ਆਈ ਹੈ ਕਿ ਕਾਸੇ ਦੀ? ਮੀਂਹ ਦਾ ਵੀ ਕੋਈ ਭਰੋਸਾ ਨਹੀਂ, ਬੱਦਲ ਬਹੁਤ ਹੋਇਆ ਹੋਇਆ। ਚਲੋ ਢਾਂਗੀ ਖੜ੍ਹੀ ਕਰਨ ਦਿਓ ਪਹਿਲਾਂ। ਹਾਂ ਹਾਂ, ਚੋਬਰ ਆਉਂਦੇ ਨੇ, ਵੈਰੀ ਗੁੱਡ। ਚਲੋ ਚਲੋ ਚਲੋ। ਢਾਂਗੀ ਤਾਂ ਕਰਤੀ ਬਈ ਖੜ੍ਹੀ, ਆਹ ਫਿਰਦੇ ਨੇ, ਹਲੇ ਨਹੀਂ ਬਹਿੰਦੇ। ਤੇ ਜਦ ਨੂੰ ਮੈਂ ਇੱਕ ਬੱਚੇ ਨੂੰ ਦਵਾਈ ਦੇਣੇ ਵਾਲੀ ਆ, ਦਵਾਈ ਚੱਕ ਲਵਾਂ। ਗੋਲੀਆਂ ਉਹ ਪਈਆਂ, ਇੱਕ ਮਿੰਟ, ਮੈਂ ਗੋਲੀ ਦੇ ਦਾਂ ਬੱਚੇ ਨੂੰ। ਗੋਲੀ ਤਾਂ ਤੋੜ ਲਈ ਬਈ, ਇਹ ਦੋ ਤਿੰਨ ਬੱਚਿਆਂ ਨੂੰ ਦੇ ਹੋ ਜਾਣੀ ਹੈ ਥੋੜ੍ਹੀ ਥੋੜ੍ਹੀ ਤੋੜ ਕੇ, ਕਿਉਂਕਿ ਬਾਹਲੀ ਤਾਂ ਖਰਾਬ ਕਰੂਗੀ। ਦਾਣੇ ਹਲੇ ਪਏ ਆ, ਉੱਧਰਲੇ ਕਬੂਤਰ ਖੋਲ੍ਹਣੇ ਆ, ਨਾਲੇ ਪਾਣੀ ਐਨ ਫੁੱਲ ਹੈ। ਹਾਂ ਬਈ, ਇੱਕ ਤਾਂ ਇਹਨੂੰ ਦੇਣੀ ਆ, ਆਹ ਦੇਖੋ, ਆਹ ਬੱਚੇ ਨੂੰ, ਤੇ ਇੱਕ ਅੱਧਾ ਹੋਰ ਨੂੰ ਦੇਖ ਲੈ, ਨੀਲੇ ਨੂੰ ਦੇ ਦਿੰਦੇ ਆ, ਇੱਕ ਉਹਨੂੰ ਦੇਣੀ ਆ ਕਾਲੀ ਬੋਤਲ ਵਾਲੇ ਨੂੰ। ਦੇਤੀ ਬਾਈ ਦਵਾਈ, ਬੱਚਿਆਂ ਨੂੰ ਦੇਤੀ ਦਵਾਈ। ਇਹਨਾਂ ਦਾ ਕਰਦੇ ਆ ਕੁੰਡਾ ਬੰਦ, ਇਹਨਾਂ ਦਾ ਲਈਏ ਖੋਲ੍ਹ। ਆ ਜਾਓ ਭਾਈ, ਪੀਓ ਪਾਣੀ ਤੇ ਖਾਓ ਦਾਣੇ। ਹਾਂ ਹਾਂ ਹਾਂ, ਚੋਬਰ ਆ ਗਏ, ਚੋਬਰ ਆ ਗਏ ਓਏ।
Very good. ਦੇਖਦੇ ਕਿ ਚਲੋ ਫਿਰ ਅੰਦਰ ਆ ਜਾਓ। ਚਲੋ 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 ਅੰਦਰ। ਕਿੰਨੇ ਆ ਗਏ? ਤਿੰਨ ਕਾ ਚਾਰ? ਦੋ ਤਾਂ ਉਹ ਫਿਰਦੇ ਨੇ, ਚਾਰ ਆ ਗਏ, ਚਾਰ ਆ ਗਏ। ਆਹ ਦੇਖੋ, ਕੱਛ ਝਾਲਰ ਵਾਲਾ ਆ ਫਿਰਦਾ, ਕਲਸਿਰਾ ਆ ਫਿਰਦਾ। ਚਲੋ ਬਾਈ, ਤਾਰਾਂ ਮੈਂ ਇਹਨਾਂ ਨੂੰ। ਗਿਆ ਇੱਕ ਤਾਂ ਅੰਦਰ, ਬਸ ਹੁਣ ਮਗਰੇ ਹੋ ਲੈਣਾ ਇਹਨਾਂ ਨੇ। ਆ ਵੀ ਗਿਆ, ਆ ਵੀ ਗਿਆ। ਚੱਲ ਗੁਰੂਆ ਚੱਲ, ਚੱਲ ਚੱਲ ਮਹਾਰਾਜ, ਚਲੋ। ਓਕੇ, ਰਹਿ ਗਏ ਦੋ, ਇਹ ਵੀ ਆ ਜਾਣਗੇ ਹੁਣ। ਇਹ ਕਬੂਤਰ ਵੀ ਰੱਜ ਕੇ ਵੜ ਗਏ ਬਾਈ ਅੰਦਰ ਤੇ ਦੋ ਰਹਿ ਗਏ। ਕਲਸਿਰਾ ਆ ਜਾਂਦਾ ਤੇ ਦੂਜਾ ਕਿੱਥੇ ਆ? ਦੂਜਾ ਆ ਗਿਆ, ਕੱਛ ਝਾਲਰ ਵਾਲਾ। ਆ ਜਾ ਵੀ, ਆ ਜਾਓ। Very good. ਹੁਣ ਤਾਂ ਕੋਈ ਕਬੂਤਰ ਨਹੀਂ ਉੱਡਦਾ ਦਿਖਦਾ ਹੋਰ ਮੈਨੂੰ। ਆ ਨੀਲਾ ਪਤਾ ਨਹੀਂ ਗੋਲਾ, ਗੋਲਾ ਹੀ ਹੈ, ਜਾਂਦਾ ਸਿੱਧਾ ਹੀ। ਆ ਆ ਗਏ ਦੋਨੇ। ਬਸ ਆਹ ਬੈਠ ਜਾਣ ਦੋ, ਫੇਰ ਆਪਾਂ ਬੰਦ ਕਰਕੇ ਚੱਲਦੇ ਆਂ ਥੱਲੇ ਨੂੰ। ਫਿਰ ਹਰੀਆਂ ਅੱਖਾਂ ਵਾਲੇ ਕਬੂਤਰ ਵੀ ਦਿਖਾਉਣੇ ਆ ਤੁਹਾਨੂੰ। ਆ ਗਏ ਬਾਈ ਨੀਵੇਂ। ਆ ਗਿਆ ਕਲਸਿਰਾ ਤੇ ਕੱਛ ਝਾਲਰ ਵਾਲਾ ਆ ਫਿਰਦਾ ਤੇ ਨੀਲਾ ਬੱਚਾ ਫੇਰ ਆ ਉਹ ਬਹਿ ਗਿਆ ਆ ਕੇ। ਇਹ ਤਾਂ ਪੱਕੇ ਹੀ ਮੈਂ ਕਹਿੰਦਾ ਆਪਣੇ ਆ ਗਏ ਗੋਲੇ ਜੇ ਜੰਗਲੀ। ਤੇ ਇਹਨਾਂ 'ਚ ਬਿਮਾਰੀ ਬਾਈ ਆਹ ਦਿਨਾਂ 'ਚ ਬਾਹਲੀ ਫੈਲਦੀ ਹੈ ਗੋਲਿਆਂ ਤੋਂ। ਇਹਨਾਂ ਨੂੰ ਭਜਾਉਣਾ ਪੈਣਾ। ਕਰਦੇ ਆ ਜੱਸੂ ਦੇ ਆਏ ਤੇ ਹੱਲ ਕੋਈ। ਉਹ ਆ ਜਾਓ ਭਾਈ, ਲੇਟ ਹੋ ਰਿਹਾ ਕੰਮ। ਕਲਸਿਰਾ ਤਾਂ ਆ ਗਿਆ ਬਾਈ, ਕੱਛ ਝਾਲਰ ਵਾਲਾ ਰਹਿ ਗਿਆ ਬਸ। ਹੁਣ ਇਹ ਆ ਜਾਵੇ, ਕਰੀਏ ਬੰਦ ਇਹਨਾਂ ਨੂੰ। ਆ ਗਏ ਬਾਈ ਦੋਨੇ। ਕਲਸਿਰਾ ਪਹਿਲਾਂ ਆ ਗਿਆ ਤਾਂ ਕੱਛ ਝਾਲਰ ਵਾਲਾ ਹੁਣ ਆ ਗਿਆ। ਤੇ ਚਲੋ ਵੀ ਚੋਬਰੋ ਅੰਦਰ ਫਿਰ। ਖੜ ਜਾਓ, ਮੈਂ ਬਾੜਦਾ ਇਹਨਾਂ ਨੂੰ ਅੰਦਰ। ਕਰਤੇ ਬਾਈ ਅੰਦਰ ਦੋਏ, ਇੱਕ ਅੰਦਰ ਵੜ ਗਿਆ, ਇੱਕ ਆ ਬੈਠਾ। ਥੋੜ੍ਹਾ ਜਿਹਾ ਪਾਣੀ ਬਚ ਗਿਆ ਬੋਤਲ 'ਚ, ਆਪਾਂ ਪਾਏ ਚੱਲਦੇ ਆਂ ਤੇ ਕੁੰਡਾ ਲਾ ਦਈਏ। ਪਹਿਲਾਂ ਦਾਣੇ ਢੱਕ ਦਈਏ, ਜਿੰਦਾ ਬਾਅਦ ਚ ਲਾਉਂਦੇ ਆ। ਆਏ ਫਿਰ ਕਈ ਵਾਰ ਮੀਂਹ ਆ ਜਾਂਦਾ, ਪਿਛਲੀ ਵਾਰੀ ਭਿੱਜ ਗਏ ਸਾਰੇ ਹੀ ਦਾਣੇ। ਆਹ ਰੱਖ ਦਿੰਦੇ ਆ ਉੱਪਰ। ਚਲੋ ਬਾਈ, ਮਿਲਦੇ ਆ ਹੁਣ ਥੱਲੇ ਜਾ ਕੇ। ਸਿੱਧਾ ਥੱਲੇ ਕਬੂਤਰਾਂ ਕੋਲ ਆ ਗਏ ਆ ਬਾਈ। ਇਹਨਾਂ ਦਾ ਨਿਬੇੜ ਦਈਏ ਕੰਮ, ਮੱਛਰ ਬਹੁਤ ਹੋ ਜਾਂਦਾ। ਪਾਣੀ ਦਾਣੇ ਜੇ ਪਾ ਦਿੰਨੇ ਆ ਤੇ ਜੱਸੇ ਦੇ ਆਏ ਤੇ ਕਬੂਤਰਾਂ ਸ਼ੌਂਕ ਕਰਾਉਣੇ। ਖੜ ਜਾ, ਪਾਣੀ ਪਾ ਦਾਂ, ਇਹਨਾਂ ਨੇ ਨਹੀਂ ਬਾਹਰ ਨਿਕਲ ਜਾਣਾ। ਇੱਕ ਤਾਂ ਆਹ ਏ ਬਾਈ ਨਵਾਂ ਕਬੂਤਰ ਹਰੀਆਂ ਅੱਖਾਂ ਦਾ। ਦੇਖੋ ਫਿਰ, ਦੋਨੇ ਅੱਖਾਂ ਹਰੀਆਂ ਇਹਦੀਆਂ। ਓਏ, ਪੈਰ ਤੁਹਾਨੂੰ ਦਿਖਾ ਦਿੰਦਾ। ਹੁਣ ਲਿਬੜੇ ਜਿਹੇ ਹੋਏ ਨੇ, ਪਰ ਐਨ ਲਾਲ ਨੇ, ਜਿਵੇਂ ਖੂਨ ਆਉਂਦਾ ਹੁੰਦਾ। ਦੇਖੋ ਤਾਂ, ਓਕੇ ਰਿਪੋਰਟ। ਇੱਥੇ ਬੈਠ ਓਏ, ਖੜ ਜਾ, ਖੜ ਜਾ, ਖੜ ਜਾ। ਦੇਖੋ, ਦੂਜਾ ਤੁਹਾਨੂੰ ਦਿਖਾਉਣਾ ਮੈਂ, ਕੁੰਡਾ ਲਾ ਦਾਂ ਪਹਿਲਾਂ। ਦੂਜਾ ਆਹ ਦੇਖੋ, ਖੜ ਜਾ ਯਾਰ, ਗਰਦਨੇ ਸਾਲਾ ਇੱਧਰ ਉੱਧਰ। ਦੇਖੋ ਫਿਰ, ਐਨ ਪਿਓਰ ਹਰੀਆਂ ਦਿਖਦੀਆਂ। ਓਕੇ ਰਿਪੋਰਟ। ਠੱਲ ਠੁੱਲ ਪਾਈ ਹੋਈ ਹੈ ਇਹਦੇ, ਪੈਰ ਇਹਦੇ ਵੀ ਐਨ ਲਾਲ ਨੇ। ਚੱਲ, ਇੱਕ ਹੋਰ ਹੈ, ਉਹ ਤੁਹਾਨੂੰ ਬਾਅਦ ਚ ਦਿਖਾਉਣਾ।
ਲੋ ਵੀ ਮਿੱਤਰੋ, ਖੇਲ ਖੂਲ ਕੇ ਪਹੁੰਚ ਗਏ ਘਰ। ਕਬੂਤਰਾਂ ਦਾ ਕੰਮ ਨਿਬੜਿਆ ਅੱਜ, ਪਹਿਲੇ ਹੀ ਸਿਰ ਲਿਖ ਦੇ ਗਏ ਤੇ ਵਲੌਗ ਬਣਾ ਨਹੀਂ ਹੋਇਆ। ਮਿਲਾਂਗੇ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ।